ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਬਹੁਤ ਹੀ ਸੁਭਾਗਾ ਦਿਨ ਹੈ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਇਸ ਦਿਨ ਇਸ ਧਰਤੀ ਦੇ ਉੱਤੇ, ਇਸ ਕਾਇਨਾਤ ਦੇ ਉੱਤੇ ਆਪਣੇ ਗ੍ਰਹਿ, ਆਪਣੇ ਪਿਤਾ ਦੇ ਗ੍ਰਹਿ ਵਿਖੇ ਮਾਤਾ ਦੀ ਕੁੱਖੋਂ ਜਨਮ ਲਿਆ ਔਰ ਉਹਨਾਂ ਨੇ ਤੇਈ ਸਾਲ ਦੀ ਉਮਰ ਵਿੱਚ ਸਾਡੇ ਦੇਸ਼ ਭਾਰਤ ਨੂੰ ਆਜ਼ਾਦ ਕਰਾਉਣ ਦੇ ਲਈ ਫਾਂਸੀ ਦਾ ਰੱਸਾ ਚੁੰਮਿਆ। ਉਹਨਾਂ ਦੀ ਉਹ ਕੁਰਬਾਨੀ, ਉਹਨਾਂ ਦੀ ਉਹ ਦੇਣ, ਆਪਣੇ ਸਰੀਰ ਦਾ ਇੱਕ ਇੱਕ ਅੰਗ ਆਪਣੇ ਦੇਸ਼ ਨੂੰ ਦਾਨ ਕੀਤਾ। ਔਰ ਆਓ ਆਪਾਂ ਤਕੜੇ ਹੋ ਕੇ ਉਹਨਾਂ ਦੇ ਜਨਮ ਦਿਨ ਦੇ ਉੱਤੇ ਕੱਲ ਯੂਥ ਵਿੰਗ ਵੱਲੋਂ ਫਰੀਦਕੋਟ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਸੋ ਆਪ ਸਾਰਿਆਂ ਨੇ ਹੁੰਮ ਹੁਮਾ ਕੇ ਉੱਥੇ ਪਹੁੰਚਣਾ ਹੈ ਔਰ ਉਸ ਯੋਧੇ ਦੀ ਯਾਦ ਦੇ ਵਿੱਚ ਅਸੀਂ ਆਪਣਾ ਖੂਨਦਾਨ ਦੇਈਏ, ਕਿਉਂਕਿ ਖੂਨਦਾਨ ਮਹਾਦਾਨ ਹੈ। ਦੁਨੀਆ ਤੇ ਸਭ ਕੁਝ ਬਣ ਗਿਆ, ਪਰ ਅੱਜ ਤੱਕ ਸਾਇੰਸ ਆ ਜਿਹੜਾ ਖੂਨ ਨਹੀਂ ਬਣਾ ਸਕੀ। ਸੋ ਅਸੀਂ ਆਪਣਾ ਖੂਨ ਦੇ ਕੇ ਜਿੱਥੇ ਅਸੀਂ ਦੇਸ਼ ਭਗਤ ਨੂੰ ਆਪਦੀ ਸ਼ਰਧਾਂਜਲੀ ਦੇਵਾਂਗੇ, ਉੱਥੇ ਇਸ ਦੇਸ਼ ਦੇ ਕਿਸੇ ਵਿਅਕਤੀ ਦੀ, ਬਿਮਾਰ ਵਿਅਕਤੀ ਦੀ ਜਾਨ ਬਚਾ ਕੇ ਇਸ ਦੇਸ਼ ਨੂੰ ਨਰੋਆ ਕਰਨ ਵਿੱਚ ਅ, ਆਪਦਾ ਯੋਗਦਾਨ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।